ਜਿਵੇਂ ਆਪਾਂ ਪਹੁੰਚੇ ਹੋਏ ਹਾਂ ਭੋਗਲਾਂ ਰੋਡ, ਜਿੱਥੇ ਆਪਣਾ ਪੱਲੇਦਾਰ ਯੂਨੀਅਨ ਦਾ ਮੰਦਿਰ ਹੈ, ਉਹਦੇ ਬਿਲਕੁਲ ਸਾਹਮਣੇ ਵਾਲੀ ਗਲੀ ਵਿੱਚ ਅੱਜ ਸਵੇਰੇ 4 ਕੁ ਵਜੇ ਲੁੱਟ ਖੋਹ ਹੋਈ ਹੈ। ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈਆਂ ਨੇ ਤਸਵੀਰਾਂ। ਉਹ ਜਿਹੜੇ ਰਾਤ ਸਵੇਰੇ ਫਿਰ ਉੱਠੇ ਵੀ ਨੇ ਨਾਲ ਪੜੋਸੀ ਜਿਹੜੇ ਇੱਥੇ ਹੋਈ ਹੈ ਮੌਜੂਦ, ਉਸੇ ਥਾਂ ਤੇ ਆਪਾਂ ਖੜੇ ਨੇ ਜਿੱਥੇ ਹੋਈ ਹੈ। ਆਪਾਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਕੀ ਨਾਂ ਸਰ ਤੁਹਾਡਾ ਜੀ?
ਮੇਰਾ ਨਾਮ ਪ੍ਰਵੀਨ ਕੁਮਾਰ ਹੈ।
ਪ੍ਰਵੀਨ ਜੀ, ਇਹ ਕਦੋਂ ਦੀ ਗੱਲ ਹੈ, ਕੀ ਘਟਨਾ ਹੋਈ ਹੈ ਜਿਹੜੀ ਇਹ ਸੀਸੀਟੀਵੀ ਕੈਮਰੇ 'ਚ ਹੋਈ ਹੋਈ ਹੈ?
ਇਹ ਸਵੇਰੇ ਤਕਰੀਬਨ 3:50 ਮਿੰਟ ਦੀ ਘਟਨਾ। ਇੱਕ ਆੜਤੀ ਮੰਡੀ 'ਚ ਜਾ ਰਿਹਾ ਤਾ।
ਕਿਹੜੀ ਮੰਡੀ 'ਚ ਆੜਤੀ ਹੈ?
ਇਹ ਸਬਜ਼ੀ ਮੰਡੀ।
ਕਿੰਨੇ ਨੰਬਰ ਦੁਕਾਨ ਹੈ?
6 ਨੰਬਰ ਦੁਕਾਨ ਹੈ।
ਅੱਛਾ ਜੀ।
ਉਹ ਜਾ ਰਿਹਾ ਤਾ, ਪਿੱਛੇ ਇੱਧਰ ਮੋਟਰਸਾਈਕਲ ਤੋਂ ਤਿੰਨ ਮੁੰਡੇ ਆਏ।
ਹਾਂ ਹਾਂ।
ਉਹ ਤੇ ਵਾਰ ਕਰਿਆ ਤੇ ਉਸ ਤੇ ਐਕਟਿਵਾ ਖੋਹ ਕੇ ਲੈ ਗਏ।
ਉਹਨਾਂ ਦੇ ਸੱਟ ਫੇਟ ਵੀ ਲੱਗੀ ਹੈ ਬੰਦੇ ਦੇ?
ਹਾਂ, ਉਸਕੇ ਲੱਤ ਪਰ ਟਕੂਏ ਨਾਲ ਵਾਰ ਕਰਿਆ।
ਐਕਟਿਵਾ ਹੀ ਖੋਈ ਹੈ ਜਾਂ ਕੋਈ ਨਗਦੀ ਵਗੈਰਾ ਜਾਂ ਕੋਈ ਹੋਰ ਗੱਲਬਾਤ ਕੋਈ?
ਐਕਟਿਵਾ ਹੀ ਖੋਈ ਹੈ, ਐਕਟਿਵਾ ਖੋਹ ਕੇ।
ਕਿੰਨੇ ਬੰਦੇ ਸੀ?
ਤਿੰਨ।
ਮੂੰਹ ਸਿਰ ਲਪੇਟੇ ਹੋਏ ਸੀ ਜਾਂ ਪਹਿਚਾਣੇ ਜਾ ਰਹੇ ਆ?
ਇੱਕ ਮੋਟਰਸਾਈਕਲ ਤੇ ਦਾ ਬਗੈਰ ਮੂੰਹ ਤੇ ਦਾ।
ਠੀਕ ਹੈ ਜੀ। ਬਗੈਰ ਮੂੰਹ ਲਕੋਟ ਤੋਂ?
ਹਾਂ, ਦੋਵਾਂ ਨੇ ਪਰਨਾ ਘੇਰਿਆ ਉਹਦਾ ਮੂੰਹ।
ਉਹਨਾਂ ਬਾਰੇ ਕੋਈ ਪਤਾ ਲੱਗਿਆ ਜਾਂ ਕਿਸੇ ਦੇ ਸ਼ੱਕ ਸੁਭਾਅ ਜਾਂ ਕੋਈ ਕਿਸੇ ਦੀ ਪਤਾ ਲੱਗਿਆ ਹੋਵੇ ਜਾਂ ਜਾਣਕਾਰੀ?
ਨਹੀਂ, ਹਜੇ ਤਾਂ ਬਸ ਕੈਮਰੇ ਮੈਂ ਹੀ ਦੇਖਿਆ।
ਉਹਦੀ ਰਿਪੋਰਟ ਪੁਲਿਸ ਨੂੰ ਦੇ ਦਿੱਤੀ ਹੈ?
ਹਾਂ, ਉਹਨਾਂ ਨੇ ਦੇ ਦਿੱਤੀ।
ਨਾਲ ਨਾਲ। ਇਹ ਕਿਹੜਾ ਮੁਹੱਲਾ ਵੱਜਦਾ, ਕਿਹੜੀ ਜਗ੍ਹਾ ਹੈ?
ਇਹ ਨੂਰ ਵਾਲਾ ਮੁਹੱਲਾ। ਨੂਰ ਵਾਲਾ ਮੁਹੱਲਾ।
ਨੂਰ ਵਾਲਾ ਮੁਹੱਲਾ।
ਰਾਧਾ ਕ੍ਰਿਸ਼ਨ ਮੰਦਿਰ, ਨੂਰ ਵਾਲਾ ਮੁਹੱਲਾ।
ਨਵੀਂ ਸਬਜ਼ੀ ਮੰਡੀ ਦੇ ਸਾਹਮਣੇ।
ਹਾਂ।
ਤੁਸੀਂ ਕੀ ਮੰਗ ਕਰਦੇ ਹੋ ਵੀ ਜਿਵੇਂ ਦਿਨੋਂ ਦਿਨ ਇਹ ਵਾਰਦਾਤਾਂ ਵੱਧ ਰਹੀਆਂ ਨੇ, ਕੀ ਕਹਿਣਾ ਚਾਹੋਗੇ ਪੁਲਿਸ ਨੂੰ ਜਾਂ ਪ੍ਰਸ਼ਾਸਨ ਨੂੰ ਜੀ?
ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਥੋੜ੍ਹਾ ਜਿਹਾ ਸਾਡੇ ਵੱਲ ਧਿਆਨ ਦਿਓ, ਆਮ ਜਨਤਾ ਵੱਲ ਧਿਆਨ ਦਿੱਤਾ ਜਾਵੇ ਕਿ ਆਮ ਜਨਤਾ ਬਹੁਤ ਹੀ ਪਰੇਸ਼ਾਨ ਹੈ।
ਧੰਨਵਾਦ।
ਹੁਣ ਪਰੇਸ਼ਾਨੀ ਦੀ ਗੱਲ ਹੈ ਵਿਚਾਰਾ, ਦੇਖੋ ਹੈ ਕਿ ਨਹੀਂ, ਸਵੇਰੇ ਆਪਣੇ ਕੰਮਕਾਰ ਪਾ ਜਾ ਰਿਹਾ।
ਜਿਹੜੇ ਉਹ ਐਕਟਿਵਾ ਦੇ ਸੀ, ਉਹ ਕਿੰਨੇ ਬੰਦੇ ਸੀ?
ਉਹਦਾ ਕੱਲਾ ਹੀ ਦਾ।
ਆੜਤੀ ਸੀਗਾ ਨਾ?
ਆੜਤੀ ਕੱਲਾ ਹੀ ਦਾ।
ਉਹ ਮੋਟਰਸਾਈਕਲ ਤੇ ਆਏ ਸੀਗੇ ਤਿੰਨ ਜਣੇ।
ਉਹ ਤਿੰਨ ਮੋਟਰਸਾਈਕਲ ਵਾਲੇ।
ਅੱਜ ਜਿਵੇਂ ਪ੍ਰਵੀਨ ਕੁਮਾਰ ਨੇ ਦੱਸਿਆ ਔਰ ਨਰਿੰਦਰ ਨਿੰਦੀ ਤੇ ਉਹਨਾਂ ਦੇ ਹੋਰ ਸਾਥੀਆਂ ਨੇ ਵੀ ਦੱਸਿਆ ਹੈਗਾ ਵੀ ਇਹ 4 ਵਜੇ ਦੀ ਘਟਨਾ ਹੈਗੀ ਹੈ ਔਰ ਪੁਲਿਸ ਨੂੰ ਇਹਦੀ ਸੂਚਨਾ ਦੇ ਦਿੱਤੀ ਗਈ ਹੈ। ਐਕਟਿਵਾ ਜਿਹੜੀ ਲੈ ਕੇ ਉਹ ਖੋਹ ਕੇ ਚਲੇ ਗਏ ਨੇ। ਸਾਰੀ ਜਿਹੜੀ ਇਹ ਪੂਰੀ ਵਾਰਦਾਤ ਘਟਨਾ ਹੋਈ ਹੈ, ਉਹ ਸੀਸੀਟੀਵੀ ਕੈਮਰੇ ਵਿੱਚ ਕੈਦ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ ਔਰ ਪਲ ਪਲ ਦੀ ਖਬਰ ਪਹੁੰਚਾਉਣ ਦੀ ਕੋਸ਼ਿਸ਼ ਕਰਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣਾ ਕਮੈਂਟ ਕਰੋ ਔਰ ਆਪਣੀ ਰਾਏ ਦਿਓ ਵੀ ਕੀ ਜਿਹੜਾ ਰਾਜਪੁਰੇ 'ਚ ਇਹ ਦਿਨੋਂ ਦਿਨ ਜਿਹੜੀ ਵੱਧ ਰਹੀਆਂ ਨੇ ਘਟਨਾਵਾਂ, ਇਹਨੂੰ ਆਪਾਂ ਤੁਸੀਂ ਕਿਵੇਂ ਦੇਖਦੇ ਹੋ ਜਾਂ ਕਿਵੇਂ ਇਸ ਤੇ ਨੱਥ ਪਾਈ ਜਾਵੇ? ਤੁਸੀਂ ਕੀ ਪ੍ਰਸ਼ਾਸਨ ਨੂੰ ਕੀ ਆਪਣੀ ਮੰਗ ਜਾਂ ਆਪਣੀ ਡਿਮਾਂਡ ਰੱਖਣਾ ਚਾਹੁੰਦੇ ਹੋ ਵੀ ਕੀ ਆਪਣਾ ਜਿਹੜੀਆਂ ਇਹ ਇਹਨਾਂ ਵਾਰਦਾਤਾਂ ਤੋਂ ਬਚਿਆ ਜਾ ਸਕੇ? ਧੰਨਵਾਦ ਜੀ।